ਮੈਂ ਸ਼ਹਿਰ ਵਾਸੀਆਂ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡੀ ਮਹਾਮਾਈ ਦੀ ਜੋ ਭਗਤ ਜਨ ਜੋਤ ਲੈ ਕੇ ਆਏ ਨੇ ਜਵਾਲਾ ਜੀ ਤੋਂ। ਸ਼ਹਿਰ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਸਾਡਾ welcome ਕਰਕੇ ਸਾਡਾ ਮਨੋਬਲ ਵਧਾਇਆ। ਮੈਂ ਸ਼ਹਿਰ ਨਿਵਾਸੀਆਂ ਅੱਗੇ ਬੇਸਿਕ ਬੇਨਤੀ ਕਰਦਾ ਕਿ ਕੱਲ ਅੱਠ ਤਰੀਕ ਦਿਨ ਸ਼ਨੀਵਾਰ ਮਹਾਮਾਈ ਦਾ ਜਾਗਰਣ ਸੀਤਲਾ ਮੰਦਿਰ ਸਮਾਧ ਰੋਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤੁਸੀਂ ਸਾਰੇ ਮਹਾਮਾਈ ਦੇ ਜਾਗਰਣ ਵਿੱਚ ਪਹੁੰਚ ਕੇ ਜਿੱਦਾਂ ਅੱਜ ਸਾਡਾ ਸਹਿਯੋਗ ਦਿੱਤਾ, ਇੱਦਾਂ ਕੱਲ ਸਾਡਾ ਸਹਿਯੋਗ ਦਿਓ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਲਗਾਤਾਰ ਅੱਜ ਮਾਤਾ ਰਾਣੀ ਦੀ ਜੋਤ ਜਵਾਲਾ ਜੀ ਤੋਂ ਲੈ ਕੇ ਆਏ ਆ। ਸ਼ਹਿਰ ਨੇ ਬਹੁਤ ਹੀ ਜ਼ਿਆਦਾ ਸਵਾਗਤ ਬੜੇ ਵਧੀਆ ਤਰੀਕੇ ਨਾਲ ਕੀਤਾ। ਵੈਸ਼ਨੋ ਸਭਾ ਦਾ ਹੌਸਲਾ ਇੱਕ ਬਹੁਤ ਹੀ ਮਨੋਬਲ ਜਿਹੜਾ ਵਾ ਸਾਡਾ ਬਹੁਤ ਵਧਾਇਆ ਗਿਆ ਵਾ। ਇਦਾਂ ਹੀ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਰਹੇਗਾ ਔਰ ਅਸੀਂ ਅਗਲੇ ਸਾਲ ਤੋਂ, ਯਾਨੀ ਕਿ ਨੈਕਸਟ ਈਅਰ ਤੋਂ, ਵਧੀਆ ਤੋਂ ਵਧੀਆ ਜਾਗਰਣ ਦੇ ਲਈ ਤੁਹਾਡੇ ਲਈ ਵਧੀਆ ਤੋਂ ਵਧੀਆ ਸਿੰਗਰ, ਸਨਾਤਨੀ ਸਿੰਗਰ ਲੈ ਕੇ ਆਵਾਂਗੇ।
ਕੱਲ ਵੱਲੋਂ ਬੇਨਤੀ ਕਰ
ਕੱਲ ਵੱਲੋਂ ਮੇਰੀ ਬੇਨਤੀ ਇਹੀ ਹੈ, ਸਾਰੇ ਸ਼ਹਿਰ ਵਾਸੀਆਂ ਨੂੰ ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ ਹੈ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਵੈਸ਼ਨੋ ਸਭਾ ਦੇ ਹਰ ਇੱਕ ਸੇਵਾਦਾਰ ਨੇ ਬੜੀ ਮਿਹਨਤ ਕਰਕੇ ਇਹ ਪ੍ਰੋਗਰਾਮ ਲਈ ਤੁਹਾਡੇ ਲਈ ਬਣਾਇਆ ਗਿਆ ਵਾ। ਤੁਸੀਂ ਸਾਰੇ ਜਣੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਆਪਣੀ ਫੈਮਿਲੀ ਦੇ ਨਾਲ ਆਓ ਔਰ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈਕਾਰਾ ਸ਼ੇਰਾਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।